ਸਰਕਾਰ ਦੇ ਵੱਲੋਂ, ਸਾਡੇ ਪੰਜਾਬ ਪੁਲਿਸ ਵੱਲੋਂ ਚਾਰੋਂ ਨਗਰ ਕੀਰਤਨਾਂ ਦੇ ਵਿੱਚ ਜਦੋਂ ਜਦੋਂ ਜਿਹੜੇ ਜਿਹੜੇ ਜ਼ਿਲ੍ਹੇ ਦੇ ਵਿੱਚ ਐਂਟਰ ਹੋਣਗੇ, ਉੱਥੇ ਗਾਰਡ ਆਫ ਆਨਰ ਦਿੱਤਾ ਜਾਊਗਾ। ਇੱਦਾਂ ਹੀ ਜਿਵੇਂ ਜਿਹੜੀ ਸਾਡਾ ਨਗਰ ਕੀਰਤਨ ਜੋ ਜੰਮੂ ਤੋਂ ਆ ਰਿਹਾ, ਜਿੱਦਾਂ ਹੀ ਪੰਜਾਬ ਹੋਊਗਾ, ਪੰਜਾਬ 'ਚ ਐਂਟਰ ਹੋਊਗਾ, ਉੱਥੇ ਗਾਰਡ ਆਫ ਆਨਰ ਹੈ। ਜਲੰਧਰ ਦੇ ਵਿੱਚ, ਕਪੂਰਥਲਾ ਦੇ ਵਿੱਚ, ਫਗਵਾੜਾ ਦੇ ਵਿੱਚ, ਨਵਾਂ ਸ਼ਹਿਰ ਦੇ ਵਿਖੇ, ਸਾਰੀ ਜਗ੍ਹਾ ਦੇ ਉੱਤੇ ਅੱਗੇ ਇਸ ਨਗਰ ਕੀਰਤਨ ਨੂੰ ਸਤਿਕਾਰ ਦੇਖਦੇ ਹੋਏ ਪਹਿਲੀ ਵਾਰੀ ਇਹ ਜਿਹੜਾ ਗਾਰਡ ਆਫ ਆਨਰ ਹੋਊਗਾ। ਨਾਲ ਹੀ ਜਿਵੇਂ ਬਾਲੀ ਸਾਹਿਬ ਨੇ ਦੱਸਿਆ, ਸਾਡੇ ਸਾਰੇ ਸੰਤ ਮਹਾਂਪੁਰਖ, ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਦੀ ਰਹਿਨੁਮਾਈ ਹੇਠ ਜਿਹੜੇ ਸਾਡੇ ਸਾਰੇ ਸੰਤ ਸਤਿਕਾਰਯੋਗ ਸੰਤ ਮਹਾਂਪੁਰਖ ਨੇ, ਚਾਹੇ ਬਾਬਾ ਸਤਨਾਮ ਸਿੰਘ ਜੀ ਹੋਣ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ, ਸੰਤ ਬਾਬਾ ਅਵਤਾਰ ਸਿੰਘ ਜੀ ਹੋਣ ਟਿੱਬੀ ਸਾਹਿਬ ਵਾਲੇ, ਸੰਤ ਬਾਬਾ ਅਵਤਾਰ ਸਿੰਘ ਜੀ ਢੱਡਲ ਹੋਣ, ਗੁਰੂ ਕੇ ਬਾਗ ਵਾਲੇ ਸੰਤ ਹੋਣ, ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਹੋਣ, ਸਾਰੇ ਸੰਤਾਂ ਮਹਾਂਪੁਰਖਾਂ ਦੇ ਨੇ ਜਿਹੜਾ ਹੈ ਇਹ ਸਾਰੇ ਨਗਰ ਕੀਰਤਨ ਦੇ ਵਿੱਚ ਉਹ ਤੇ ਉਹਨਾਂ ਦੀ ਸੰਗਤ ਸ਼ਾਮਲ ਹੋਊਗੀ। ਤੇ ਪੰਜਾਬ ਜਿਵੇਂ ਮਾਨ ਸਾਹਿਬ ਨੇ ਸਾਨੂੰ ਹੁਕਮ ਕੀਤਾ, ਸਾਡਾ ਫਰਜ਼ ਤੇ ਸਾਡੇ ਸਾਰੇ ਨੁਮਾਇੰਦਿਆਂ ਦੇ ਤੇ ਸਾਰੀ ਬਿਊਰੋਕ੍ਰੇਸੀ, ਅਸੀਂ ਸੇਵਾਦਾਰ ਬਣ ਕੇ ਇਸ ਨਗਰ ਕੀਰਤਨ ਦੇ ਵਿੱਚ ਜੋ ਜੋ ਸਾਡੀ ਡਿਊਟੀ ਹੈ ਉਹ ਨਿਭਾਵਾਂਗੇ। ਧੰਨਵਾਦ। ਮੈਂ ਜਲੰਧਰ ਦੇ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੀ। ਆਪ ਸਭ ਅੱਜ ਇਸ ਦੀ ਅੱਜ ਬਹੁਤ ਹੀ ਮਹੱਤਵਪੂਰਨ ਜਿਹੜੀ ਮੀਟਿੰਗ ਹੈ ਉਸ ਨੂੰ ਕਵਰ ਕਰਨ ਲਈ ਪਹੁੰਚੇ ਹੋ। ਸਭ ਤੋਂ ਪਹਿਲਾਂ ਅੱਜ ਚੌਥੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਪੁਰਬ ਹੈ, ਸਾਰੀ ਸੰਗਤ ਨੂੰ ਉਸ ਦੀ ਮੁਬਾਰਕਬਾਦ। ਤੇ ਨਾਲ ਹੀ ਅੱਜ ਇੱਕ ਬੜੀ ਹੀ ਮੰਦਭਾਗੀ ਖਬਰ ਜਿਸ ਨੇ ਸਾਨੂੰ ਸਾਰਿਆਂ ਨੂੰ ਬੜਾ ਉਦਾਸ ਕੀਤਾ ਹੈ, ਨਾਮੋਸ਼ ਕੀਤਾ ਹੈ। ਪਿਛਲੇ ਕਈ ਦਿਨਾਂ ਤੋਂ ਅਸੀਂ ਅਰਦਾਸਾਂ ਬੇਨਤੀਆਂ ਕਰ ਰਹੇ ਸੀ, ਪਰ ਜੋ ਗੁਰੂ ਸਾਹਿਬ ਦੀ ਹੁਕਮ ਹੈ, ਜੋ ਉਹਨਾਂ ਦਾ ਭਾਣਾ ਹੈ, ਅਸੀਂ ਸਾਡੇ ਸਾਰਿਆਂ ਵੱਲੋਂ ਜਿਹੜਾ ਹੈ ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਗੁਰੂ ਸਾਹਿਬ ਸਾਡੇ ਭਰਾ ਦੇ ਨੂੰ ਦੇ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਉਹਨਾਂ ਦੇ ਪਰਿਵਾਰ ਨੂੰ ਤੇ ਜਿਹੜੇ ਉਹਨੀ ਲੱਖਾਂ ਆਪਣੇ ਫੈਨ ਹੈ ਤੇ ਸੰਗੀਤ ਜਗਤ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ਣ। ਅੱਜ ਮਾਨਯੋਗ ਮੁੱਖ ਮੰਤਰੀ ਸਾਹਿਬ ਸ਼੍ਰੀ ਭਗਵੰਤ ਮਾਨ ਜੀ ਦੇ ਵੱਲੋਂ ਸਾਡੀ ਡਿਊਟੀ ਲਾਈ ਗਈ ਹੈ। ਮੇਰੇ ਨਾਲ ਮੇਰੇ ਸਾਥੀ ਦੀਪਕ ਬਾਲੀ ਜੀ ਜੋ ਟੂਰਿਜ਼ਮ ਮਹਿਕਮੇ ਦੇ ਵਿੱਚ ਸਲਾਹਕਾਰ ਨੇ, ਅਸੀਂ ਅੱਜ ਸਵੇਰੇ ਪਹਿਲਾਂ ਪਠਾਨਕੋਟ, ਫਿਰ ਹੁਸ਼ਿਆਰਪੁਰ ਤੇ ਅੱਜ ਹੁਣ ਜਲੰਧਰ ਦੇ ਵਿੱਚ ਜਲੰਧਰ ਦੀ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ, ਕਪੂਰਥਲਾ ਦੀ ਸਾਰੀ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਤੇ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਦੀ ਸਾਰੀ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦੀ ਮੀਟਿੰਗ ਕੀਤੀ ਹੈ। ਸਾਢੇ ਤਿੰਨ ਸੌ ਸਾਲਾ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਦਾ ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਜੀ ਦੇ ਵੱਲੋਂ ਸਾਨੂੰ ਹੁਕਮ ਹੈ, ਆਦੇਸ਼ ਹੈ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਸਰਕਾਰ ਵੱਲੋਂ ਇਹ ਜਿਹੜੇ ਸਮਾਗਮ ਹੈ ਉਸ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ। ਦੋ ਦਿਨ ਪਹਿਲਾਂ ਆਪ ਸਭ ਨੇ ਦੇਖਿਆ ਹੋਣਾ ਕਿ ਸਾਰੇ ਸਾਡੇ ਸੰਤ ਮਹਾਂਪੁਰਖ ਉਹਨਾਂ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਨੇ ਉਹਨਾਂ ਨਾਲ ਮੀਟਿੰਗ ਕੀਤੀ ਤੇ ਸਾਰਾ ਜੋ ਪਲਾਨ ਹੈ ਉਹ ਦੱਸਿਆ ਤੇ ਸੰਤਾਂ ਮਹਾਂਪੁਰਖਾਂ ਦੇ ਅਪਰੂਵਲ ਤੋਂ ਬਾਅਦ ਅਸੀਂ ਹੁਣ ਲੱਗ ਗਏ ਹਾਂ ਜਿੱਥੋਂ ਜਿੱਥੋਂ ਨਗਰ ਕੀਰਤਨ ਗੁਜ਼ਰਨੇ ਆ। ਤਾਂ ਮੈਂ ਇੱਕ ਵਾਰੀ ਦੁਬਾਰਾ ਜਿਹੜਾ ਸਾਰਾ ਪਲਾਨ ਆਪ ਜੀ ਦੇ ਸਾਹਮਣੇ, ਚਾਰ ਨਗਰ ਕੀਰਤਨ ਜਿਹੜੇ ਹੈ ਉਹ ਆਰੰਭੇ ਜਾਣਗੇ, ਜਿਨ੍ਹਾਂ ਵਿੱਚੋਂ ਜਿਹੜੇ ਸਮਾਗਮ ਹੈ ਉਹ ਪੱਚੀ ਅਕਤੂਬਰ ਤੋਂ ਸ਼ੁਰੂ ਹੋਣਗੇ। ਪੱਚੀ ਅਕਤੂਬਰ ਗੁਰਦੁਆਰਾ ਸੀਸਗੰਜ ਸਾਹਿਬ, ਚਾਂਦਨੀ ਚੌਂਕ, ਦਿੱਲੀ, ਉੱਥੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਾਰੇ ਸਾਡੀ ਟੀਮ ਇਹ ਸਮਾਗਮ ਜਿਹੜੇ ਆ ਰਸਮੀ ਤੌਰ ਤੇ ਆਰੰਭੇ ਜਾਣਗੇ। ਤੇ ਪੱਚੀ ਅਕਤੂਬਰ ਨੂੰ ਹੀ ਸ਼ਾਮ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਵਿਖੇ ਕੀਰਤਨ ਦਰਬਾਰ ਹੋਊਗਾ। ਉਸ ਤੋਂ ਬਾਅਦ ਜੀ ਇੱਕ ਨਵੰਬਰ ਤੋਂ ਲੈ ਕੇ ਅਠਾਰਾਂ ਨਵੰਬਰ ਤੱਕ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਜ਼ ਹੋਣਗੇ। ਨਾਲ ਹੀ ਪੱਚੀ ਅਕਤੂਬਰ ਤੋਂ ਬਾਅਦ ਹੀ ਪੰਜਾਬ ਦੇ ਸਾਰੇ ਕਾਲਜਿਸ, ਯੂਨੀਵਰਸਿਟੀਜ਼ ਦੇ ਵਿੱਚ ਗੁਰੂ ਸਾਹਿਬ ਜੀ ਦੇ ਜੀਵਨ ਨੂੰ ਲੈ ਕੇ, ਉਹਨਾਂ ਦੀ ਬਾਣੀ ਨੂੰ ਲੈ ਕੇ, ਉਹਨਾਂ ਦੀ ਸ਼ਹਾਦਤ ਨੂੰ ਲੈ ਕੇ ਜਿਹੜੇ ਸੈਮੀਨਾਰਸ ਹੋਣਗੇ। ਪੰਦਰਾਂ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ, ਪ੍ਰਾਈਵੇਟ ਸਕੂਲ ਦੇ ਵਿੱਚ, ਏਡਡ ਸਕੂਲ ਦੇ ਵਿੱਚ ਮਾਰਨਿੰਗ ਅਸੈਂਬਲੀ ਦੇ ਵਿੱਚ ਗੁਰੂ ਸਾਹਿਬ ਜੀ ਦਾ ਜੀਵਨ, ਗੁਰੂ ਸਾਹਿਬ ਜੀ ਦੀ ਗੁਰਬਾਣੀ, ਗੁਰੂ ਸਾਹਿਬ ਜੀ ਦਾ ਦੀ ਸ਼ਹਾਦਤ ਬਾਰੇ ਬੱਚਿਆਂ ਨੂੰ ਪੜ੍ਹਾਇਆ ਜਾਊਗਾ। ਅਸੀਂ ਪੂਰਾ ਕਰਿਕੂਲਮ ਤਿਆਰ ਕਰ ਰਹੇ ਹਾਂ। ਇਸ ਦੇ ਨਾਲ ਹੀ ਅਠਾਰਾਂ ਨਵੰਬਰ ਨੂੰ ਗੁਰਦੁਆਰਾ ਛਠੀ ਪਾਤਸ਼ਾਹੀ ਸ਼੍ਰੀਨਗਰ ਵਿਖੇ, ਛੇਵੇਂ ਪਾਤਸ਼ਾਹ ਜੀ ਦਾ ਉਹ ਸਥਾਨ ਹੈ, ਉੱਥੇ ਕੀਰਤਨ ਦਰਬਾਰ ਹੋਣਗੇ। ਤੇ ਮਿਤੀ ਉੱਨੀ ਨਵੰਬਰ ਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਤੇ ਸਾਡੇ ਸੰਤਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ ਉੱਨੀ ਨਵੰਬਰ ਨੂੰ ਜਿਹੜਾ ਪਹਿਲਾ ਨਗਰ ਕੀਰਤਨ ਹੈ ਉਹ ਸ਼੍ਰੀਨਗਰ ਤੋਂ ਆਰੰਭ ਹੋਊਗਾ, ਵਾਇਆ ਜੰਮੂ ਹੁੰਦੇ ਹੋਏ, ਵਾਇਆ ਪਠਾਨਕੋਟ ਹੁੰਦੇ ਹੋਏ ਬਾਈ ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚੂਗਾ। ਵੀਹ ਤਰੀਕ ਨੂੰ ਇੱਕ ਨਗਰ ਕੀਰਤਨ ਗੁਰਦਾਸਪੁਰ ਤੋਂ ਆਰੰਭ ਹੋਊਗਾ, ਵਾਇਆ ਗੁਰਦਾਸਪੁਰ, ਵਾਇਆ ਬਟਾਲਾ, ਵਾਇਆ ਬਾਬਾ ਬਕਾਲਾ ਹੁੰਦੇ ਹੋਏ ਵੀਹ ਸ਼ਾਮ ਨੂੰ ਅੰਮ੍ਰਿਤਸਰ ਵਿਖੇ ਤੇ ਫਿਰ ਵਾਇਆ ਤਰਨਤਾਰਨ, ਗੋਇੰਦਵਾਲ ਸਾਹਿਬ ਹੁੰਦਾ ਹੋਇਆ ਇੱਕੀ ਦੀ ਸ਼ਾਮ ਨੂੰ ਜਲੰਧਰ ਦੇ ਗੁਰਦੁਆਰਾ ਮਾਡਲ ਟਾਊਨ ਸਾਹਿਬ ਵਿਖੇ ਨਾਈਟ ਸਟੇ ਹੋਊਗਾ, ਗੁਰੂ ਸਾਹਿਬ ਦਾ ਸੁਖਾਸਨ ਹੋਊਗਾ, ਸਾਰੀ ਸੰਗਤ ਦਾ ਬੰਦੋਬਸਤ ਹੋਊਗਾ। ਤੇ ਫਿਰ ਬਾਈ ਤਰੀਕ ਨੂੰ ਸਵੇਰੇ ਵਾਇਆ ਫਗਵਾੜਾ ਹੁੰਦੇ ਹੋਏ, ਵਾਇਆ ਬੰਗਾ, ਵਾਇਆ ਨਵਾਂ ਸ਼ਹਿਰ, ਵਾਇਆ ਬਲਾਚੌਰ, ਪੂਰੇ ਸ਼ਹਿਰਾਂ ਦੇ ਵਿੱਚੋਂ ਨਗਰ ਕੀਰਤਨ ਗੁਜ਼ਰਦੇ ਹੋਏ ਜਿਹੜਾ ਹੈ ਵਾਇਆ ਕਾਠਗੜ੍ਹ ਆਸਰੋਂ ਹੁੰਦੇ ਹੋਏ ਗੁਰਦੁਆਰਾ ਟਿੱਬੀ ਸਾਹਿਬ ਤੇ ਫਿਰ ਨੂਰਪੁਰ ਬੇਦੀ ਦੇ ਪਿੰਡਾਂ ਦੇ ਵਿੱਚੋਂ ਅਨੰਦਪੁਰ ਸਾਹਿਬ। ਇਹ ਫਿਰ ਇੱਦਾਂ ਹੀ ਦੋ ਨਗਰ ਕੀਰਤਨ ਸਾਡੇ ਮਾਝੇ ਤੋਂ ਆ, ਜਿਨ੍ਹਾਂ ਵਿੱਚੋਂ ਇੱਕ ਨਗਰ ਕੀਰਤਨ ਫਰੀਦਕੋਟ ਤੋਂ ਸ਼ੁਰੂ ਹੋ ਕੇ ਵਾਇਆ ਫਿਰੋਜ਼ਪੁਰ, ਮੋਗਾ, ਲੁਧਿਆਣਾ, ਫਤਿਹਗੜ੍ਹ ਸਾਹਿਬ ਜਿਹੜਾ ਹੈ ਅਨੰਦਪੁਰ ਸਾਹਿਬ ਪਹੁੰਚੂਗਾ। ਤੇ ਇੱਕ ਚੌਥਾ ਨਗਰ ਕੀਰਤਨ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਸ਼ੁਰੂ ਹੋ ਕੇ ਵਾਇਆ ਬਠਿੰਡਾ, ਵਾਇਆ ਸੰਗਰੂਰ, ਵਾਇਆ ਪਟਿਆਲਾ ਹੁੰਦੇ ਹੋਏ ਉਹ ਵੀ ਉੱਨੀ ਨਵੰਬਰ ਨੂੰ ਸ਼ੁਰੂ ਹੋਊਗਾ। ਚਾਰੋਂ ਨਗਰ ਕੀਰਤਨ ਬਾਈ ਤਰੀਕ ਨੂੰ ਸ਼ਾਮੀ ਜਿਹੜੇ ਹੈ ਅਨੰਦਪੁਰ ਸਾਹਿਬ ਵਿਖੇ ਪਹੁੰਚਣਗੇ ਤੇ ਤੇਈ, ਚੌਵੀ, ਪੱਚੀ ਨੂੰ ਅਨੰਦਪੁਰ ਸਾਹਿਬ ਵਿਖੇ ਅਲੌਕਿਕ ਸਮਾਗਮ ਹੋਣਗੇ, ਜਿਹਦੇ ਵਿੱਚ ਸਰਵ ਧਰਮ ਸੰਮੇਲਨ ਹੈ, ਸਰਬੱਤ ਦਾ ਭਲਾ ਇਕੱਤਰਤਾ ਹੈ, ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੈ। ਤਿੰਨੋਂ ਦਿਨ ਅਨੰਦਪੁਰ ਸਾਹਿਬ ਵਿਖੇ ਜਿਹੜਾ ਡਰੋਨ ਸ਼ੋਅ ਹੋਊਗਾ, ਪੰਜਾਬ ਦਾ ਪਹਿਲਾ ਡਰੋਨ ਸ਼ੋਅ, ਇੱਕ ਵਰਲਡ ਕਲਾਸ ਟੈਂਟ ਸਿਟੀ ਜਿਹੜੀ ਹੈ ਉਹ ਸਥਾਪਿਤ ਕਰ ਰਹੀ ਹੈ ਪੰਜਾਬ ਸਰਕਾਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਤੇ ਨਾਲ ਨਾਲ ਸ਼ਹਾਦਤ ਦੀ ਲੋ ਤੇ ਹੋਰ ਬਹੁਤ ਸਾਰੇ ਸਮਾਗਮ ਹੈ। ਅੱਜ ਸਾਡੀ ਇਸ ਮੀਟਿੰਗ ਦਾ ਜਿਹੜਾ ਮੁੱਖ ਮਕਸਦ ਸੀ ਕਿ ਜਿਹੜਾ ਨਗਰ ਕੀਰਤਨ ਗੁਰਦਾਸਪੁਰ ਤੋਂ, ਬਟਾਲਾ ਤੋਂ ਬਾਬਾ ਬਕਾਲਾ ਸਾਹਿਬ ਹੁੰਦੇ ਹੋਏ, ਅੰਮ੍ਰਿਤਸਰ ਤੋਂ ਫਿਰ ਤਰਨਤਾਰਨ, ਗੋਇੰਦਵਾਲ ਸਾਹਿਬ ਹੁੰਦੇ ਜਲੰਧਰ ਆਣਾ, ਤਾਂ ਕਪੂਰਥਲੇ, ਜਲੰਧਰ ਤੇ ਨਵਾਂ ਸ਼ਹਿਰ ਦੇ ਜਿੱਥੋਂ ਜਿੱਥੋਂ ਨਗਰ ਕੀਰਤਨ ਨੇ ਗੁਜ਼ਰਨਾ, ਉੱਥੇ ਦੀ ਹਰ ਤਰ੍ਹਾਂ ਦੀ ਤਿਆਰੀ, ਸੜਕਾਂ ਐਨ ਠੀਕ ਹੋਣ, ਸਿਕਿਉਰਿਟੀ ਦੇ ਅਰੇਂਜਮੈਂਟਸ ਹੋਣ, ਲੰਗਰ ਜਿਹੜੇ ਹੋਣ, ਤਾਂ ਕਿ ਕਿਤੇ ਵੀ ਜਿਹੜੀ ਮਰਿਆਦਾ ਇਹਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਸਾਨੂੰ ਸਾਰਿਆਂ ਨੂੰ ਆਦੇਸ਼ ਹੈ, ਚਾਹੇ ਅਸੀਂ ਕੋਈ ਮੰਤਰੀ ਹਾਂ, ਕੋਈ ਐਮ ਐਲ ਏ ਹੈ, ਕੋਈ ਚੇਅਰਮੈਨ ਹੈ ਜਾਂ ਫਿਰ ਜ਼ਿਲ੍ਹੇ ਦੇ ਜਿਹੜੇ ਅਧਿਕਾਰੀ ਹੈ, ਕਿ ਅਸੀਂ ਸੇਵਾਦਾਰ ਬਣ ਕੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰਨੀਆਂ ਤੇ ਹਰ ਤਰ੍ਹਾਂ ਦੀ ਤਿਆਰੀ ਜੋ ਹੈ ਗੁਰੂ ਸਾਹਿਬ ਦੇ ਸਤਿਕਾਰ ਨੂੰ ਨਜ਼ਰ 'ਚ ਰੱਖਦੇ ਹੋਏ, ਗੁਰੂ ਸਾਹਿਬ ਦੇ ਅਦਬ ਨੂੰ ਨਜ਼ਰ 'ਚ ਰੱਖਦੇ ਹੋਏ ਹਰ ਤਰ੍ਹਾਂ ਦੀ ਜੋ ਤਿਆਰੀਆਂ, ਤਾਂ ਕਿ ਜਿਹੜੀ ਵੀ ਸੰਗਤ, ਜਿਹੜੀ ਵੀ ਸੰਤ ਮਹਾਂਪੁਰਖ ਆ ਰਹੇ ਹੈ, ਉਹ ਖੁੱਲ੍ਹੇ ਉਹਨਾਂ ਉਹ ਗੁਰੂ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਸਕਣ ਤੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਨਮਨ ਕਰ ਸਕਣ। ਉਸ ਦੇ ਸੰਬੰਧ ਦੇ ਵਿੱਚ ਤਿਆਰੀਆਂ ਹੋਈਆਂ। ਤਿੰਨੋਂ ਜ਼ਿਲ੍ਹਿਆਂ ਦੇ ਵਿੱਚ ਨੂੰ ਆਦੇਸ਼ ਦੇ ਦਿੱਤੇ ਗਏ ਆ। ਜੰਗੀ ਪੱਧਰ ਦੇ ਉੱਤੇ ਰੋਜ਼ ਜਿਹੜਾ ਕੰਮ ਹੋਊਗਾ ਤੇ ਆਪ ਸਭ ਦੇ ਮੈਂ ਮੀਡੀਆ ਦੇ ਸਾਥੀਆਂ ਰਾਹੀਂ ਇਹ ਬੇਨਤੀ ਕਰਦਾ, ਆਪ ਸਭ ਦੇ ਮਾਧਿਅਮ ਦੇ ਰਾਹੀਂ ਇਹੀ ਹੈ ਕਿ ਲਾਈਟ ਐਂਡ ਸਾਊਂਡ ਦੇ ਸ਼ੋਅ ਦੇ ਵਿੱਚ ਵੀ ਵੱਧ ਤੋਂ ਵੱਧ ਆਪ ਜੀ ਸੰਗਤ ਦੇ ਰੂਪ ਦੇ ਵਿੱਚ ਆਪ ਜੀ ਨੇ ਵੀ ਸ਼ਾਮਲ ਹੋਣਾ ਤੇ ਜਿੰਨਾ ਇਸ ਦਾ ਪ੍ਰਚਾਰ ਹੈ ਤਾਂ ਕਿ ਜਿਹੜੀ ਸੰਗਤ ਹੈ ਉਸ ਤੱਕ ਇਹ ਜਾਣਕਾਰੀ ਪਹੁੰਚ ਸਕੇ। ਸਾਡੇ ਸਾਰੇ ਆਫੀਸਰ, ਸਾਡੇ ਸਾਰੇ ਨੁਮਾਇੰਦੇ, ਮਾਨਯੋਗ ਮੰਤਰੀ ਸਾਹਿਬ ਹੋਣ, ਮਾਨਯੋਗ ਸਾਰੇ ਸਾਡੇ ਐਮ ਐਲ ਏ ਸਾਹਿਬਾਨ ਹੋਣ, ਸਾਡੇ ਚੇਅਰਮੈਨ ਸਾਹਿਬ ਹੋਣ, ਸਾਰੇ ਅਗਲੇ ਪੱਚੀ ਛੱਬੀ ਨਵੰਬਰ ਤੱਕ ਦਿਨ ਰਾਤ ਲੱਗਣਗੇ ਪਿੰਡ ਪਿੰਡ ਜਾ ਕੇ ਸਾਰੇ ਗੁਰਦੁਆਰਾ ਕਮੇਟੀਆਂ ਨੂੰ, ਸਾਰੇ ਮੰਦਿਰ ਕਮੇਟੀਆਂ ਨੂੰ, ਸਾਰੇ, ਕਿਉਂਕਿ ਨੌਵੇਂ ਪਾਤਸ਼ਾਹ ਇਕੱਲੇ ਇੱਕ ਧਰਮ ਦੇ ਨਹੀਂ, ਉਹਨਾਂ ਦੀ ਸ਼ਹਾਦਤ ਮਾਨਵਤਾ ਦੇ ਲਈ ਹੈ, ਹਿਊਮਨ ਰਾਈਟ ਦੀ ਸਭ ਤੋਂ ਵੱਡੀ ਮਿਸਾਲ ਨੇ ਉਹ। ਤਾਂ ਸਾਰੇ ਜਿੰਨੇ ਵੀ ਡਿਸਟ੍ਰਿਕਟ ਬਾਰ ਐਸੋਸੀਏਸ਼ਨਸ ਨੇ, ਸਭ ਨੂੰ ਜਿਹੜਾ ਹੈ ਇਨਵੋਲਵ ਕੀਤਾ ਜਾਊਗਾ ਤੇ ਉਹਦੀ ਤਿਆਰੀਆਂ ਦੇ ਉੱਤੇ ਲੱਗੇ ਹੋਏ ਆ ਤੇ ਬਹੁਤ ਸ਼ਾਨਦਾਰ ਸਾਰੇ ਆਫੀਸਰਸ ਨੇ ਆਪਣੀ ਜ਼ਿੰਮੇਵਾਰੀਆਂ ਤੈਅ ਕੀਤੀਆਂ, ਸਾਰੇ ਪਬਲਿਕ ਨੁਮਾਇੰਦਿਆਂ ਨੇ ਆਪਣੀ ਜ਼ਿੰਮੇਵਾਰੀਆਂ ਕੀਤੀਆਂ ਤੇ ਸੇਵਾਦਾਰ ਬਣ ਕੇ ਅਸੀਂ ਸਾਰੇ ਇਸ ਸਮਾਗਮ ਨੂੰ, ਇੱਕ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਯਾਦਗਾਰ ਬਣਾਉਣਾ ਚਾਹੁੰਦੇ ਹਾਂ। ਮੈਂ ਹੁਣ ਰਿਕੁਐਸਟ ਕਰੂੰਗਾ ਦੀਪਕ ਬਾਲੀ ਜੀ ਨੂੰ ਵੀ।
ਇਸ ਤੋਂ ਪਹਿਲਾਂ ਸਤਿਕਾਰਯੋਗ ਬੈਂਸ ਸਾਹਿਬ ਨੇ ਕੈਬਨਿਟ ਮਿਨਿਸਟਰ ਮਹਿੰਦਰ ਭਗਤ ਉਹਨਾਂ ਦੀ ਹਾਜ਼ਰੀ 'ਚ ਹਰ ਚੀਜ਼ ਦੱਸੀ ਹੈ। ਬਾਕੀ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਰਕਾਰ ਦੀ ਸੁਹਿਰਦਤਾ ਕਿੰਨੀ ਹੈ, ਸਰਕਾਰ ਕਿੰਨੀ ਸੀਰੀਅਸ ਹੈ ਇਸ ਪਾਸੇ, ਕਿ ਜਿੰਨੇ ਸਾਡੇ ਤਿੰਨਾਂ ਜ਼ਿਲ੍ਹਿਆਂ ਦੇ ਪ੍ਰਸ਼ਾਸਨਿਕ ਅਧਿਕਾਰੀ, ਸਾਰੇ ਐਮ ਐਲ ਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਚੇਅਰਮੈਨ ਸਾਹਿਬ ਸਾਰੇ ਆਏ ਆ। ਅਸੀਂ ਸਿਰਫ ਇਹੀ ਚਾਹੁੰਦੇ ਹਾਂ ਕਿ ਜੇ ਅਕਾਲ ਪੁਰਖ ਨੇ ਇਹ ਸਮਾਂ ਸਾਡੀ ਸਰਕਾਰ ਦੇ ਸਮੇਂ 'ਚ ਲਿਆਂਦਾ, ਤਾਂ ਇਹ ਜਿੰਨੀ ਵੱਡੀ ਉਹਨਾਂ ਦੀ ਸ਼ਹਾਦਤ ਆ, ਅਸੀਂ ਸਾਰਾ ਜ਼ੋਰ ਲਾ ਲਈਏ ਤਦ ਵੀ ਸਾਡੀ ਜਿਹੜੀ ਆ ਸਾਡੀ ਕੰਟਰੀਬਿਊਸ਼ਨ ਬਹੁਤ ਨੈਗਲੀਜੀਬਲ ਰਹਿ ਜਾਏਗੀ। ਇਸ ਕਰਕੇ ਸਾਨੂੰ ਵੱਧ ਤੋਂ ਵੱਧ ਜ਼ੋਰ ਲਾਉਣਾ ਚਾਹੀਦਾ, ਵੱਧ ਤੋਂ ਵੱਧ ਸ਼ਰਧਾ ਨਾਲ, ਸਤਿਕਾਰ ਨਾਲ। ਤੇ ਸਰਕਾਰ ਦਾ ਇਹੀ ਆ ਕਿ ਜੇ ਇਹ ਆਇਆ ਤਾਂ ਗੁਰੂ ਸਾਹਿਬ ਦੀ ਪੂਰੀ ਦੁਨੀਆ ਜਿਹੜੀ, ਜਿਵੇਂ ਅੱਜ ਵੀ ਅਸੀਂ ਗੱਲ ਕਰਦੇ ਹਾਂ ਕਿ ਪਟਨਾ ਸਾਹਿਬ 'ਚ ਹੀ ਬਹੁਤ ਵਧੀਆ ਸਮਾਗਮ ਹੋਏ ਸੀ, ਤੇ ਇਸੇ ਤਰ੍ਹਾਂ ਹੀ ਅਸੀਂ ਸਾਰੇ ਸਮਾਗਮ ਜਿਹੜੇ ਅਨੰਦਪੁਰ ਸਾਹਿਬ ਵੀ ਹੋਣੇ ਆ, ਇੱਕ ਇੱਕ ਨੂੰ ਬਹੁਤ ਮਾਈਨਿਊਟਲੀ ਦੇਖ ਰਹੇ ਹਾਂ। ਤੇ ਇਸੇ ਤਰ੍ਹਾਂ ਹੀ ਸਰਕਾਰ ਜਿਹੜੀ ਆ ਉਹ ਆਪਣੀ ਸ਼ਰਧਾ ਤੇ ਸਮਰੱਥਾ ਦਾ ਪ੍ਰਗਟਾਵਾ ਕਰਦੇ ਹੋਏ ਇਹਨਾਂ ਸਮਾਗਮਾਂ ਨੂੰ ਲਾਸਾਨੀ ਬਣਾਵੇ। ਬਾਕੀ ਇੱਕ ਗੱਲ ਮੈਂ ਐਡ ਕਰਨੀ ਚਾਹੁੰਦਾ, ਬਾਕੀ ਦਾ ਮੰਤਰੀ ਸਾਹਿਬ ਨੇ, ਬੈਂਸ ਸਾਹਿਬ ਨੇ ਬਹੁਤ ਡਿਟੇਲ 'ਚ ਦੱਸਿਆ।
ਕਿ ਜਿਹੜੀ ਇਹ ਚਾਰ ਦੇ ਚਾਰੋਂ ਨਗਰ ਕੀਰਤਨ ਆ, ਇਹਨਾਂ 'ਚ ਮਰਿਆਦਾ ਤੇ ਸ਼ਰਧਾ ਨੂੰ ਬਣਾਈ ਰੱਖਣ ਦੇ ਲਈ ਚਾਰੋਂ ਹੀ ਸੰਤ ਮਹਾਂਪੁਰਸ਼ਾਂ ਨੂੰ ਇਹ ਯਾਤਰਾਵਾਂ, ਇਹ ਨਗਰ ਕੀਰਤਨ ਜਿਹੜੇ ਆ, ਉਹਨਾਂ ਦੀ ਜ਼ਿੰਮੇਵਾਰੀ ਹੋਏਗੀ। ਸਰਕਾਰ ਦਾ ਕੰਮ, ਸਾਡਾ ਸਾਰਿਆਂ ਦਾ ਕੰਮ ਪ੍ਰਬੰਧ ਕਰਨਾ ਹੋਏਗਾ। ਮਰਿਆਦਾ 'ਚ, ਗੁਰੂ ਸਾਹਿਬ ਦੀ ਤਾਬਿਆ 'ਚ, ਸੁੱਖ ਆਸਣ, ਪ੍ਰਕਾਸ਼ ਸਰ। ਇਹ ਜਿਹੜਾ ਨਗਰ ਕੀਰਤਨ ਗੁਰਦਾਸਪੁਰ ਤੋਂ ਚੱਲੇਗਾ, ਇਹ ਜਿਹੜੇ ਭੂਰੀ ਵਾਲੇ ਸੰਤ ਨੇ ਮਹਾਂਪੁਰਸ਼, ਉਹਨਾਂ ਦੀ ਸਰਪ੍ਰਸਤੀ 'ਚ ਇਹ ਸਾਰੀ ਸੰਗਤ ਆਏਗੀ। ਉਹ ਆਪ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਆਉਣਗੇ। ਉਹ ਮਰਿਆਦਾ ਦੇ ਬੜੇ ਪਾਬੰਦ ਨੇ, ਪੱਕੇ ਨੇ। ਉਹਨਾਂ ਦਾ ਬੜਾ ਜੀਵਨ ਦਾ ਲੰਬਾ ਹਿੱਸਾ ਜਿਹੜਾ ਆ, ਉਹ ਸਿੱਖ ਧਰਮ ਦੇ ਅਨੁਸਾਰ, ਸਿੱਖ ਮਰਿਆਦਾਵਾਂ ਦੇ ਅਨੁਸਾਰ, ਸਿੱਖ ਸਿਧਾਂਤਾਂ ਦੇ ਅਨੁਸਾਰ ਨਿਕਲਿਆ। ਸੋ ਮੇਰੀ ਇਹੀ ਬੇਨਤੀ ਆ ਕਿ ਅਸੀਂ ਬਾਕੀ ਸਾਰੀ ਜ਼ਿੰਮੇਵਾਰੀ ਸਰਕਾਰ ਲੈ ਰਹੀ ਆ, ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਲੈ ਕੇ ਆਈਏ, ਲੋਕਾਂ ਨੂੰ ਗੁਰੂ ਨਾਲ ਜੋੜੀਏ। ਜਿਹੜਾ ਜੁੜੇਗਾ, ਉਹਦੀ ਜ਼ਿੰਦਗੀ ਵੀ ਬਿਲਕੁਲ ਗੁਰੂ ਸਾਹਿਬ ਆਪ ਨਿਵਾਜਣਗੇ ਔਰ ਜਿਹੜਾ ਉਹਨੂੰ ਜੋੜੇਗਾ, ਉਹਦੇ ਤੇ ਵੀ ਗੁਰੂ ਗੁਰੂ ਸਾਹਿਬ ਬਹੁਤ ਮਿਹਰਬਾਨ ਹੋਣਗੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।